NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ seven eight three seven zero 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 six six।
ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ? ਉਹਦੀ ਭੈਣ ਚਾਲ ਸੁਣਾ ਜਦ ਜਦ ਮੈਂ, ਮੈਥੋਂ ਬੋਲਿਆ ਨੀ ਜਾਂਦਾ ਇੱਕ ਵਾਕ ਵੀ। ਉਹ ਵੀ ਮੌਕੇ ਦੀ ਨਜ਼ਾਕਤ ਪਛਾਣ ਕੇ ਸਈਓ ਚੁੱਪ ਕਰ ਜਾਂਦਾ ਉਦੋਂ ਆਪ ਵੀ। ਜਦੋਂ ਅੱਖੀਆਂ ਦਾ ਨੂਰ ਹੋਵੇ ਸਾਵੇਂ, ਦੁਪੱਟਾ ਸਿਰੋਂ ਨਹੀਂ ਲਾਹੀਦਾ। ਸੁਰਮੇਦਾਨੀ, ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ? ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ?
Mix, mix, mixing in the house.
College ਚ ਜਿੱਤਿਆ ਮੈਡਲ ਮੈਂ, ਵੇ ਕੰਮ ਮੇਰੇ ਆਇਆ ਨਾ, ਆਇਆ ਨਾ। ਵਿਆਹ ਤੋਂ ਪਿੱਛੋਂ ਫੁੱਲ ਕੇ ਆਇਆ ਲਿਆ, ਗਿੱਧਾ ਵੀ ਕਦੇ ਪਾਇਆ ਨਾ, ਪਾਇਆ ਨਾ। ਇੱਕ ਮੇਰੇ ਦਿਓਰ ਦਾ ਕੰਗੂਰਾ ਅੜਿਆ, ਇੱਕ ਮੈਨੂੰ ਜੇਠ ਜੀ ਦੀ ਖੰਘ ਮਾਰਦੀ ਹੈ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ ਹੈ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ। ਛਿੜਿਆ ਪਸੀਨਾ।
ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਵਿਭਾਗ ਦੇ ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਲੋਕਾਂ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਤਿੰਨ ਦਸੰਬਰ ਦੋ ਹਜ਼ਾਰ ਪੱਚੀ ਨੂੰ ਠੇਕਾ ਸੰਘਰਸ਼ ਮੋਰਚਾ, ਜੋ ਕਿ ਪ੍ਰੋਗਰਾਮ ਅਸੀਂ ਉਲੀਕਾ ਹੋਇਆ ਉਲੀਕਿਆ ਹੋਇਆ ਸੀ, ਸਰਕਾਰ ਨੂੰ ਪਹਿਲਾਂ ਹੀ ਇਸ ਦੀ ਚੇਤਾਵਨੀ ਦਿੱਤੀ ਹੋਈ ਸੀ ਕਿ ਜੇਕਰ ਤੁਸੀਂ ਗੱਲਬਾਤ ਦਾ ਸੱਦਾ ਨਹੀਂ ਦਿੰਦੇ ਤਾਂ ਅਸੀਂ ਮਿਤੀ ਦੋ ਦਸੰਬਰ, ਤਿੰਨ ਦਸੰਬਰ ਅਤੇ ਚਾਰ ਦਸੰਬਰ ਨੂੰ ਧਰਨੇ ਦਿੱਤੇ ਜਾਣਗੇ ਡਿਵੀਜ਼ਨ ਪੱਧਰ ਤੌਰ ਤੇ। ਪਰ ਸਰਕਾਰ ਲਗਾਤਾਰ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਆ। ਅਸੀਂ ਲੰਬੇ ਸਮੇਂ ਤੋਂ ਬਤੌਰ C H V, C H W ਤੇ ਠੇਕੇਦਾਰ ਕੰਪਨੀਆਂ ਦੇ ਤਹਿਤ ਅਸੀਂ ਬਿਜਲੀ ਵਿਭਾਗ ਵਿੱਚ ਕੰਮ ਕਰਦੇ ਹਾਂ, ਪਰ ਸਰਕਾਰ ਨੇ ਸਾਡੇ ਤੋਂ ਵੋਟਾਂ 'ਤੇ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ ਤੁਹਾਨੂੰ ਪੱਕੇ ਵਿਭਾਗ ਵਿੱਚ ਲਿਆਵਾਂਗੇ, ਪਰ ਸਰਕਾਰ ਨੂੰ ਲਗਾਤਾਰ ਚਾਰ ਸਾਲ ਦਾ ਸਮਾਂ ਟੱਪ ਲਾਇਆ, ਪਰ ਕੋਈ ਵੀ ਇੱਦਾਂ ਦਾ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਜਿਹਦੇ 'ਚ ਸਾਡੇ ਕੱਚੇ ਕਰਮਚਾਰੀਆਂ ਦਾ ਫਾਇਦਾ ਹੋਣਾ ਹੋਵੇ। ਸਰਕਾਰ ਨੂੰ ਪਤਾ ਹੋਣ ਦੇ ਬਾਵਜੂਦ ਕਿ ਇਹ ਠੇਕੇਦਾਰ ਕੰਪਨੀਆਂ, ਇਨਲਿਸਟਮੈਂਟ ਹੋਣ ਚਾਹੇ ਕੋਈ ਕੰਪਨੀਆਂ ਹੋਵੇ, ਇਹ ਸਾਡੇ ਕਰੋੜਾਂ ਦੇ ਘਪਲੇ ਕਰਕੇ ਸਾਡੇ ਵਰਕਰਾਂ ਦਾ ਨੁਕਸਾਨ ਕਰ ਰਹੀਆਂ, ਪਰ ਸਰਕਾਰ ਫੇਰ ਵੀ ਲਗਾਤਾਰ ਟੈਂਡਰ ਕੰਪਨੀਆਂ ਨੂੰ ਦੇ ਰਹੀ ਆ, ਸਾਨੂੰ ਵਿਭਾਗ ਵਿੱਚ ਪੱਕਾ ਨਹੀਂ ਕਰ ਰਹੀ। ਤੇ ਜਦੋਂ ਵੀ ਮੀਟਿੰਗ ਹੁੰਦੀ ਆ, ਟਾਲ ਮਟੋਲ ਦੀ ਨੀਤੀ ਅਪਣਾਈ ਜਾਂਦੀ ਆ। ਭਗਵੰਤ ਮਾਨ ਸਾਹਿਬ ਨੇ ਲਗਾਤਾਰ ਬੱਤੀ ਮੀਟਿੰਗਾਂ ਦਿੱਤੀਆਂ ਆ, ਜਿਹਦੇ ਵਿੱਚ ਸਾਨੂੰ ਚੰਡੀਗੜ੍ਹ ਪਹੁੰਚਣ ਤੋਂ ਪਹਿਲਾਂ ਹੀ ਇੱਕ ਪੱਤਰ ਜਾਰੀ ਹੋ ਜਾਂਦਾ ਕਿ ਜਿਹਦੇ ਵਿੱਚ ਤੁਹਾਡੀ ਇਹ ਮੀਟਿੰਗ ਪੋਸਟਪੋਨ ਕਰ ਦਿੱਤੀ ਜਾਂਦੀ ਆ ਕਿ ਅਗਲੀ ਮੀਟਿੰਗ ਤੁਹਾਨੂੰ ਇਸ ਤਰੀਕ ਨੂੰ ਦਿੱਤੀ ਆ। ਪਰ ਇਹ ਲਗਾਤਾਰ ਸਾਢੇ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਚੱਲ ਗਿਆ, ਸਾਨੂੰ ਇਸੇ ਤਰ੍ਹਾਂ ਟਾਲ ਮਟੋਲ ਦੀ ਨੀਤੀ ਅਪਣਾਈ ਜਾ ਰਹੀ ਆ। ਸਾਡਾ ਵਿਭਾਗ ਵਿੱਚ ਸਾਨੂੰ ਨਹੀਂ ਲਿਆ ਜਾਂਦਾ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿੰਨਾ ਸਮਾਂ ਸਾਨੂੰ ਵਿਭਾਗ ਵਿੱਚ ਨਹੀਂ ਸ਼ਾਮਲ ਕਰਦੀ, ਸਾਡੀ ਗੁਜ਼ਾਰੇਯੋਗ ਤਨਖਾਹ ਨਹੀਂ ਕਰਦੀ, ਇਸੇ ਤਰ੍ਹਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ ਤੇ ਇਦਾਂ ਹੀ ਸੰਘਰਸ਼ ਲਗਾਤਾਰ ਚੱਲੂਗਾ। ਧੰਨਵਾਦ ਜੀ।
ਪੰਜਾਬ ਸਰਕਾਰ ਮੁਰਦਾਬਾਦ। ਜਿਹੜੇ ਮੇਰੇ ਭਰਾ ਫੋਨਾਂ ਦੇ ਧਿਆਨ ਹੈ, ਨਾਰੇ ਮੇਰੇ ਭਰਾ ਲਾ ਲਓ, ਚਲੋ ਆ ਜਾਓ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਪੀਐਚਬੀ ਕਾਮੇ ਜਿੰਦਾਬਾਦ। ਪੀਐਚਬੀ ਕਾਮੇ ਜਿੰਦਾਬਾਦ। ਠੇਕਾ ਭਰਤੀ ਬੰਦ ਕਰੋ। ਠੇਕਾ ਭਰਤੀ ਬੰਦ ਕਰੋ। ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰੋ। ਲੋਟੂ ਲਾਣੇ ਮੁਰਦਾਬਾਦ। ਲੋਟੂ ਲਾਣੇ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ। ਵੋਟਾਂ।
ਖੋਲੀ ਕਲੀਆਂ ਨੇ ਅੱਖ ਖੋਲੀ, ਫੁੱਲਾਂ ਵੀ ਰੰਗ ਡੋਲੇ। ਕਲੀਆਂ ਨੇ ਅੱਖ ਖੋਲੀ, ਫੁੱਲਾਂ ਵੀ ਰੰਗ ਡੋਲੇ। ਆਲ੍ਹਣੇ 'ਚ ਸ਼ਾਇਦ ਪੰਛੀ ਕੋਈ ਗਾ ਰਿਹਾ ਏ। ਚਿੱਟੇ ਨੇ ਉਸਦੇ ਕੱਪੜੇ, ਬਣਦਾ ਹੈ ਭਲਾ ਮਾਣਸ। ਚਿੱਟੇ ਨੇ ਉਸਦੇ ਕੱਪੜੇ, ਬਣਦਾ ਹੈ ਭਲਾ ਮਾਣਸ। ਵੇਖੋ ਉਹ ਹੱਕ ਕਿੱਦਾਂ ਬੇਗਾਨਾ ਖਾ ਰਿਹਾ ਏ। ਬੂਹੇ ਨੇ ਅੰਬ ਬੱਧੇ, ਬੂਹੇ ਨੇ ਅੰਬ ਬੱਧੇ, ਮਹਿਕਾਂ ਵੀ ਉੱਡਦੀਆਂ ਨੇ। ਬੂਹੇ ਨੇ ਅੰਬ ਬੱਧੇ, ਮਹਿਕਾਂ ਵੀ ਉੱਡਦੀਆਂ ਨੇ। ਖੁੱਲ੍ਹੇ ਨੇ ਬੂਹੇ ਘਰ ਦੇ, ਕੋਈ ਤਾਂ ਆ ਰਿਹਾ ਏ। ਇਸ਼ਕ ਉਸਦਾ ਹੱਡੀਂ ਕੁਛ ਇਸ ਤਰ੍ਹਾਂ ਹੈ ਰਚਿਆ। ਇਸ਼ਕ ਉਸਦਾ ਹੱਡੀਂ ਕੁਛ ਇਸ ਤਰ੍ਹਾਂ ਹੈ ਰਚਿਆ, ਤੜਫਿਆ ਹਾਂ ਮੈਂ ਹੀ, ਉਸਦਾ ਕੀ ਜਾ ਰਿਹਾ ਏ। ਹੱਸ ਰਿਹਾ ਹੈ ਜ਼ਾਲਿਮ, ਹੱਸ ਰਿਹਾ ਹੈ ਜ਼ਾਲਿਮ, ਮੇਰੇ ਮਿਟਾ ਕੇ ਹਾਸੇ। ਹੱਸ ਰਿਹਾ ਹੈ ਜ਼ਾਲਿਮ, ਮੇਰੇ ਮਿਟਾ ਕੇ ਹਾਸੇ। ਤੱਕ ਮੇਰੀ ਬੇਬਸੀ ਨੂੰ ਮਜ਼ਾ ਉਸਨੂੰ ਆ ਰਿਹਾ ਹੈ। ਪਰਦੇਸੀ ਤੋਰਿਆ ਸੀ ਕੁਝ ਖਾਹਿਸ਼ਾਂ ਦੀ ਖਾਤਰ। ਪਰਦੇਸੀ ਤੋਰਿਆ ਸੀ ਕੁਝ ਖਾਹਿਸ਼ਾਂ ਦੀ ਖਾਤਰ, ਮਾਪੇ ਉਡੀਕਦੇ ਨੇ, ਪੁੱਤਰ ਨਾ ਆ ਰਿਹਾ ਹੈ। ਤੇਰੇ ਲਈ ਹੀ ਹੋਣੀ ਰਾਜ ਮੌਸਮ ਦੀ ਖੁਸ਼ਗਵਾਰੀ। ਤੇਰੇ ਲਈ ਹੀ ਹੋਣੀ ਰਾਜ ਮੌਸਮ ਦੀ ਖੁਸ਼ਗਵਾਰੀ। ਅੰਨਦਾਤਾ ਡਰ ਰਿਹਾ ਏ, ਬੱਦਲ ਜੋ ਛਾ ਰਿਹਾ ਏ, ਬੱਦਲ ਜੋ ਛਾ ਰਿਹਾ। ਧੰਨਵਾਦ।
ਬਦਲ ਗਏ ਰਹਿਣ ਦਾ ਬਣ ਬਦਲਿਆ ਦੇਖੋ ਢੰਗ।
ਜ਼ਿੰਦਗੀ ਦੇ ਤੌਰ ਤਰੀਕੇ ਬਦਲ ਗਏ, ਰਹਿਣ ਦਾ ਬਦਲਿਆ ਦੇਖੋ ਢੰਗ। ਕੀ ਹੁੰਦਾ ਕੀ ਅੱਗੇ ਹੋਣਾ, ਦੇਖਦਾ ਚੱਲ ਜ਼ਮਾਨੇ ਦੇ ਰੰਗ। ਪੱਛਮੀ ਸੱਭਿਅਤਾ ਲੋਕਾਂ ਉੱਤੇ ਤੇਜ਼ੀ ਨਾਲ ਭਾਰੂ ਹੁੰਦੀ ਦੇਖ। ਖਾਣ ਪੀਣ ਤੇ ਫੈਸ਼ਨ ਦਾ ਢੰਗ ਕਰੀ ਜਾ ਰਿਹਾ ਕਾਫੀਆ ਤੰਗ। ਚਾਚਾ, ਤਾਇਆ, ਮਾਮਾ ਤੇ ਫੁੱਫੜ ਜਿਹੇ ਰਿਸ਼ਤਿਆਂ ਦੀ ਅੰਕਲ ਨੇ ਖੋਹ ਲਈ ਇਹ ਪਹਿਚਾਣ, ਅੰਕਲ ਨੇ ਖੋਹ ਲਈ। ਚਾਚਾ, ਤਾਇਆ, ਮਾਮੇ ਤੇ ਫੁੱਫੜ ਜਿਹੇ ਰਿਸ਼ਤਿਆਂ ਦੀ ਪਹਿਚਾਣ ਅੰਕਲ ਨੇ ਖੋਹ ਲਈ। ਚਾਚੀ, ਮਾਮੀ ਤੇ ਭੂਆ ਜਿਹੇ ਰਿਸ਼ਤੇ ਨੂੰ ਆਂਟੀ ਲਫ਼ਜ਼ ਨੇ ਆਂਟੀ ਲਫ਼ਜ਼ ਨੇ ਕੀਤਾ ਭੰਗ। ਪਹਿਨਣੀ ਭੁੱਲੇ ਪੁਸ਼ਾਕ ਰਵਾਇਤੀ, ਪਹਿਨਣੀ ਭੁੱਲੇ ਪੁਸ਼ਾਕ ਰਵਾਇਤੀ, ਆਇਆ ਦੇਖੋ ਨਵਾਂ ਜ਼ਮਾਨਾ। ਅੱਧੇ ਅਧੂਰੇ ਕੱਪੜੇ ਪਹਿਨ ਕੇ ਮਹਿਸੂਸ ਨਾ ਕਰਦਾ ਕੋਈ ਸੰਗ। ਬੰਦੇ ਨੂੰ ਖਾ ਲਿਆ ਮਤਲਬ ਪ੍ਰਸਤੀ ਨੇ, ਨੇੜੇ ਨਾ ਕੋਈ ਖੜਦਾ। ਦਾਅ ਤੇ ਰਹਿੰਦਾ ਹਰ ਕੋਈ ਮਿੱਤਰਾ, ਵਕਤ ਆਉਣ ਤੇ ਮਾਰਦਾ ਡੰਗ। ਭਲੇ ਮਾਨਸ ਤੇ ਸ਼ਰੀਫ ਬੰਦੇ ਦਾ ਰਹਿਣਾ ਹੋਇਆ ਮੁਹਾਲ ਇੱਥੇ, ਅਸਲੀਅਤ ਆ, ਬਿਲਕੁਲ ਕੌੜਾ ਸੱਚ ਆ। ਭਲੇ ਮਾਨਸ ਤੇ ਸ਼ਰੀਫ ਬੰਦੇ ਦਾ ਰਹਿਣਾ ਹੋਇਆ ਮੁਹਾਲ ਇੱਥੇ, ਲੋਕਾਂ ਨੂੰ ਲੁੱਟਣ ਲਈ ਸ਼ੈਤਾਨਾਂ ਨੇ ਕੱਢ ਲਏ ਨਵੇਂ ਨਵੇਂ ਕਈ ਢੰਗ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।